ਗੁਰੂ ਘਰ ਦਾ ਰਾਹ ਵੜਨ ਵਾਲਾ ਮਾਸਟਰ ਦਾ ਰਾਹ ਕੱਖ ਨਾ। ਬੇੜਾ ਗਰਕ, ਬੇੜਾ ਗਰਕ।
ਗੁਰੂ ਅਰਜਨ ਦੇਵ ਜੀ ਇੱਧਰ ਗੁਰੂ ਕੇ ਬਾਗ ਨੂੰ ਆਏ, ਉਧਰੋਂ ਪਹਿਲਾਂ ਰੇੜੂ ਸਾਹਿਬ ਗੁਰਦੁਆਰਾ ਬੜਾ ਇਤਿਹਾਸਕ ਆ, ਉਹ ਤੋਂ ਬਾਅਦ ਚ ਸਾਡੇ ਪਿੰਡ ਮੱਲੂ ਨੰਗਲ ਦੇ ਵਿੱਚ ਉਹ ਆਏ ਆ। ਉਹਨਾਂ ਨੇ ਆ ਕੇ ਉੱਥੇ ਜਲ ਛਕਣ ਦੀ ਇੱਛਾ ਪ੍ਰਗਟ ਕੀਤੀ। ਉੱਥੇ ਖੋਹ ਨੰਗਲੇ ਪਿੰਡ ਦਾ ਨਾਂ ਹੀ, ਪਠਾਣਾ ਨੇ ਪੀਣ ਨਾ ਦਿੱਤਾ। ਉਹ ਫਿਰ ਸਿੰਘ ਜਗਦੇਵ ਕਲਾਂ ਤੋਂ ਉੱਠ ਕੇ ਆਏ, ਉਹਨਾਂ ਨੂੰ ਭਜਾਇਆ। ਉਹਦੇ ਨਾਂ ਤੇ ਫਿਰ ਭਾਈ ਮੱਲੂ ਸੀਗਾ, ਜਿਨ੍ਹਾਂ ਨੇ ਉਹ ਖੋਹ ਨੰਗਲ ਦੇ ਲੋਕਾਂ ਨੂੰ, ਜਿਨ੍ਹਾਂ ਨੇ ਗੁਰੂ ਅਰਜਨ ਦੇਵ ਜੀ ਨਾਲ ਚੰਗਾ ਵਿਵਹਾਰ ਨਹੀਂ ਕੀਤਾ, ਉਹਨਾਂ ਨੂੰ ਉਹਨਾਂ ਨੇ ਸਬਕ ਸਿਖਾ ਕੇ ਭਜਾਤਾ। ਗੁਰੂ ਅਰਜਨ ਦੇਵ ਜੀ ਨੇ ਫਿਰ ਵਾਕ ਦਿੱਤਾ ਸਾਨੂੰ ਪਿੰਡ ਨੂੰ, ਮੁੱਖ ਵਾਕ ਜਿਹੜਾ ਉਹਨਾਂ ਵੀ ਜਾਣਗੇ ਲਿੱਲੇ ਤੇ ਆਉਣਗੇ ਗਿੱਲੇ। ਉਹ ਜਿਹੜਾ ਰਸਤਾ ਸੀ ਗੁਰਦੁਆਰੇ ਸਾਹਿਬ ਨੂੰ ਆਉਂਦਾ, ਉਹ ਛੇ ਕਰਮਾਂ ਦੀ ਸੜਕ ਆ ਜੀ, ਉਹ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਆ। ਪੁਰਾਣੀ ਲੀਕੀ ਸੀਗੀ ਛੇ ਕਰਮਾਂ ਦੀ, ਜਿਹੜੀ ਉਹ ਮਸਾਂ ਅਜੇ ਤਿੰਨ ਕੁ ਕਰਮਾਂ ਹੀ ਆ ਜਿਹੜੀ ਉਹ ਬਣੀ ਆ, ਢਾਈ ਤਿੰਨ ਕਰਮਾਂ। ਤੇ ਉਹਦੇ ਜ਼ਮੀਨ ਆਸੇ-ਪਾਸੇ ਵਗਦੀ ਆ, ਲੋਕ ਅੱਗੇ ਵੀ ਰਾਹਿਆਂ ਰਿਵਾਇਆਂ ਦੇ ਜਿੱਥੇ ਆਸੇ-ਪਾਸੇ ਜ਼ਮੀਨ ਹੁੰਦੀ ਲੋਕ ਵਾਹ ਲੈਂਦੇ ਆ। ਉਹ ਬਾਈ ਇੱਕ ਉਹਦੇ ਨੁੱਕਰ ਦੇ ਉੱਤੇ ਜਿੱਥੇ ਪਿੰਡ ਸ਼ੁਰੂ ਹੋ ਜਾਂਦਾ, ਗੁਰੂ ਅਰਜਨ ਦੇਵ ਜੀ ਗੁਰਦੁਆਰੇ ਦੀ ਹੱਦ ਸ਼ੁਰੂ ਹੋ ਜਾਂਦੀ ਆ, ਉੱਥੇ ਪਲਾਟ ਸੀ ਨਿੱਜੀ ਕਿਸੇ ਦਾ, ਮਾਸਟਰ ਪ੍ਰਦੀਪ ਸਿੰਘ ਦਾ। ਉਹ ਪਲਾਟ ਵਲਣ ਲੱਗਾ ਤੇ ਉਹਨੇ ਨਾਲ ਪਲਾਟ ਦੇ ਨਾਲ ਹੀ ਬਾਰਾਂ ਮਰਲੇ ਦਾ ਪਲਾਟ ਸੀ, ਸਾਢੇ ਗਿਆਰਾਂ ਬਾਰਾਂ ਮਰਲੇ ਦਾ, ਉਹਨੇ ਨਾਲ ਦੇ ਨਾਲ ਚਾਰ ਪੰਜ ਫੁੱਟ ਜਿਹੜੀ ਆ ਗੁਰੂ ਅਰਜਨ ਦੇਵ ਮਾਰਗ ਆ ਜਿਹੜਾ, ਉਹਦੇ ਉੱਤੇ ਤੀਜੇ ਤਿੱਖੀ ਕਰਕੇ ਜਿਹੜੀ ਸੜਕ ਨੂੰ ਭੀੜਾ ਕਰ ਦਿੱਤਾ, ਅਗਲੇ ਬੰਨੇ ਰਸਤਾ ਜਿਹੜਾ ਉਹ ਘਟ ਗਿਆ ਜਾਣ ਦਾ।
ਡੀਐਸਪੀ ਰਾਜਾਸਾਂਸੀ ਮੁਰਦਾਬਾਦ। ਡੀਐਸਪੀ ਰਾਜਾਸਾਂਸੀ ਦਾ ਬੇੜਾ ਗਰਕ। ਡੀਐਸਪੀ ਰਾਜਾਸਾਂਸੀ ਦਾ ਬੇੜਾ ਗਰਕ।
ਅੱਜ ਜਦੋਂ ਅਸੀਂ ਸਵੇਰ ਦਾ ਪ੍ਰਸ਼ਾਸਨ ਦੇ ਦੁਆਲੇ ਹਾਂ ਵੀ ਸਾਡੇ ਨਾਲ ਇਹ ਧੱਕਾ ਹੋਣਾ ਵਾ, ਇਹ ਸਗੋਂ ਸਾਨੂੰ ਗਾਹੇ ਬਗਾਹੇ ਡੀਐਸਪੀ ਰਾਹੀਂ ਸਾਨੂੰ ਡਰਾਉਣ ਡਏ ਵੀ ਤੁਹਾਡੇ ਤੇ ਪਰਚਾ ਹੋ ਜਾਣਾ, ਤੁਹਾਂ ਕੰਧ ਢਾਈ ਆ। ਪਰ ਜਦ ਕਿ ਉਹਨੇ ਜਿਹੜੀ ਦੁਬਾਰਾ ਕੀਤੀ ਉਹ ਤੇ ਕੋਈ ਕਾਰਵਾਈ ਨਹੀਂ। ਕਹਿੰਦੇ ਸਾਨੂੰ ਤੁਹਾਂ ਦੱਸਿਆ ਨਹੀਂ। ਜਿੱਦਣ ਅਸੀਂ ਐਪਲੀਕੇਸ਼ਨ ਦਿੱਤੀ, ਉਹਨੇ ਉਦਣ ਵੀ ਕੰਧ ਕੀਤੀ ਗੁੰਡੇ ਲਾ ਕੇ। ਫਿਰ ਜਦੋਂ ਅੱਜ ਡੀਐਸਪੀ ਸਾਹਿਬ ਨੇ ਕਹਿਤਾ ਜਾਣਾ, ਉਹਨੇ ਆਪੇ ਕੰਧ ਆਪਣੀ ਢਾਤੀ ਆਪੇ। ਮੈਂ ਇਹਨਾਂ ਨੂੰ ਕਿਹਾ ਫੋਨ ਕਰਕੇ, ਮੈਂ ਕਿਹਾ ਇਹ ਸਾਰਾ ਪ੍ਰੋਪਗੈਂਡਾ ਹੋਣ ਡਿਆ ਵਾ, ਇਹ ਪੰਚਾਇਤ ਦੇ ਖਿਲਾਫ ਜਾਂ ਨਿੱਜੀ ਇਹ ਦ- ਪਰਚਾ ਦਰਜ ਕਰਾਉਣਾ ਚਾਹੁੰਦੇ ਸਿਆਸੀ ਸ਼ਹਿ ਦੇ ਉੱਤੇ। ਇਹਨਾਂ ਅੱਜ ਆਪੇ ਕੰਧ ਢਾਤੀ ਆ, ਅੱਜ ਆਪੇ ਢਾਈ ਆਪੇ ਕੰਧ। ਕਿ ਜਿਹੜੇ ਬੰਦੇ ਨੇ ਅਨਲੀਗਲ ਉਹ ਕੰਧ ਕੀਤੀ ਆ, ਉਹ ਸਰਕਾਰੀ ਥਾਂ ਦੇ ਉੱਤੇ ਕਬਜ਼ਾ ਕੀਤਾ, ਉਹਦੇ ਉੱਤੇ ਅਜੇ ਤੱਕ ਕੋਈ ਪਰਚਾ ਨਹੀਂ। ਤੇ ਜਿਹੜਾ ਅਸੀਂ ਪੰਚਾਇਤ ਨੇ ਦਖਲ ਕਰਕੇ ਵੀ ਤੁਸੀਂ ਇਹ ਇਹ ਕਿਉਂ ਕਰ ਰਿਹਾ ਵਾ, ਉਹ ਸਾਨੂੰ ਦਬਾਅ ਪਾਉਂਦੇ ਵੀ ਤੁਹਾਡੇ ਤੇ ਪਰਚਾ।
ਪੰਚਾਇਤ ਨੂੰ ਮੂਰਖ ਬਣਾ ਕੇ ਬਾਰ-ਬਾਰ ਸਾਨੂੰ ਭਰੋਸਾ ਲੈ ਕੇ ਤੇ ਲਗਾਤਾਰ ਕੰਧ ਕਰੀ ਜਾ ਰਿਹਾ ਸੀ। ਉਹ ਫਿਰ ਪੰਚਾਇਤ ਦੇ ਕੁਝ ਸੱਜਣਾਂ ਨੇ ਲੈ ਕੇ ਉਹ ਕੰਧ ਜਿਹੜੀ ਆ ਉਹ ਗਿਰਾ ਦਿੱਤੀ। ਤੇ ਉਹ ਬੰਦਾ ਬਜ਼ਿੱਦ ਆ ਵੀ ਇਹ ਪੰਚਾਇਤ ਦੇ ਉੱਤੇ ਮੈਂ ਪਰਚਾ ਕਰਾਉਣਾ, ਜਦੋਂ ਕਿ ਉਹਦੇ ਉੱਤੇ ਕਾਰਵਾਈ ਬਣਦੀ ਆ, ਜੋ ਕਿ ਪੁਲਿਸ ਮੂੰਹ ਖੋਲ੍ਹਣ ਲਈ ਤਿਆਰ ਨਹੀਂ ਵੀ ਉਹਦੇ ਉੱਤੇ ਪਰਚਾ ਕੀਤਾ ਜਾਵੇ।
ਨਿਸ਼ਾਨਦੇਹੀ ਅਪਲਾਈ ਕੀਤੀ ਹੈ, ਦੋ ਦਿਨ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਵਾ। ਜਿੰਨੀ ਜਗ੍ਹਾ ਨਿਕਲਦੀ ਉਹਦੇ ਥੱਲਿਓਂ ਉਹ ਕੱਢ ਕੇ ਉਸ ਬੰਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪੰਚਾਇਤ ਦਾ ਕੰਮ ਹੈ, ਪੰਚਾਇਤ ਦੀ ਪੰਚਾਇਤ ਹੁੰਦੀ ਕਾਹਦੇ ਵਾਸਤੇ ਆ? ਪੰਚਾਇਤ ਦਾ ਕੰਮ ਹੈ ਪਿੰਡ ਦੀਆਂ ਗਲੀਆਂ ਨਾਲੀਆਂ ਦੀ ਰਾਖੀ ਕਰਨਾ। ਔਰ ਪੁਲਿਸ ਪ੍ਰਸ਼ਾਸਨ ਕਹਿੰਦਾ ਤੁਸੀਂ ਪੰਚਾਇਤ ਹੱਥਾਂ 'ਚ ਕਾਨੂੰਨ ਲੈਂਦੀ ਹੈ। ਜੇ ਪੰਚਾਇਤ ਹੱਥਾਂ ਵਿੱਚ ਕਾਨੂੰਨ ਨਹੀਂ ਲਊਗੀ ਤੇ ਲੋਕ ਤੇ ਗਲੀਆਂ ਸਾਰੀਆਂ ਰੋਕ ਦੇਣਗੇ। ਗ੍ਰਾਮ ਪੰਚਾਇਤ ਆ, ਗ੍ਰਾਮ ਪੰਚਾਇਤ ਦੀ ਚੋਣ ਹੁੰਦੀ ਆ, ਗ੍ਰਾਮ ਪੰਚਾਇਤ ਮੌਜੂਦਾ ਉੱਥੋਂ ਦੀ ਪ੍ਰਬੰਧਕ ਆ ਔਰ ਗ੍ਰਾਮ ਪੰਚਾਇਤ ਦੀ ਜ਼ਿੰਮੇਵਾਰੀ ਜੇ ਕੋਈ ਬੰਦਾ ਅਨਲੀਗਲ ਕੰਮ ਕਰਦਾ ਤੇ ਉਹਨੂੰ ਰੋਕਣਾ ਵਾ। ਤੇ ਪੁਲਿਸ ਪ੍ਰਸ਼ਾਸਨ ਸਾਡੇ ਉੱਤੇ ਦਬਾਅ ਬਣਾਉਂਦਾ ਕਿ ਤੁਹਾਡੇ ਬੰਦੇ ਉੱਤੇ ਪਰਚਾ ਦੇਣਾ। ਜਦੋਂ ਸਾਡੇ ਨਾਲ ਬਹਿ ਕੇ ਗੱਲ ਹੋ ਰਹੀ ਆ ਤੇ ਕੋਈ ਗੱਲ ਨਹੀਂ, ਅਜੇ ਤੇ ਟ੍ਰੇਲਰ ਆ। ਜੇ ਨਾ ਪੁਲਿਸ ਪ੍ਰਸ਼ਾਸਨ ਲੱਗੂ ਕਿਸੇ ਬੰਨੇ ਤੇ ਪੂਰੀ ਫਿਲਮ ਚੱਲੂਗੀ ਇੱਥੇ। ਜਿੰਨਾ ਚਿਰ ਪਰਚਾ ਨਾ ਹੋਊ ਓਨਾ ਚਿਰ ਉੱਠਣਗੇ ਨਹੀਂ ਇਹ ਲੋਕ।
ਡੀਐਸਪੀ ਰਾਜਾਸਾਂਸੀ ਮੁਰਦਾਬਾਦ! ਡੀਐਸਪੀ ਰਾਜਾਸਾਂਸੀ ਦਾ ਬੇੜਾ ਗਰਕ।
ਸੋ ਦੋਸਤੋ, ਥਾਣਾ ਰਾਜਾਸਾਂਸੀ ਵਿਖੇ ਖੜੇ ਆ ਔਰ ਇੱਥੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਪ੍ਰਧਾਨ ਨੇ ਕੁਲਵੰਤ ਸਿੰਘ ਮੱਲੂ ਨੰਗਲ। ਉਹਨਾਂ ਨੇ ਬਾਕੀ ਭਰਾਤਰੀ ਜਥੇਬੰਦੀਆਂ ਦੇ ਨਾਲ ਮਿਲ ਕੇ ਥਾਣਾ ਰਾਜਾਸਾਂਸੀ ਦਾ ਘਿਰਾਓ ਕੀਤਾ ਹੈ ਔਰ ਮੇਨ ਗੇਟ ਦੇ ਉੱਪਰ ਜਿਹੜਾ ਧਰਨਾ ਲਾ ਕੇ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਕੀ ਹੈ ਸਾਰਾ ਮਾਮਲਾ, ਉਹਦੇ ਬਾਰੇ ਜਾਣਕਾਰੀ ਲੈਂਦੇ ਆ। ਖੁਦ ਕੁਲਵੰਤ ਸਿੰਘ ਮੱਲੂ ਨੰਗਲ ਮੇਰੇ ਨਾਲ ਮੌਜੂਦ ਨੇ, ਹੋਰ ਵੀ ਆਗੂ ਨੇ, ਸਾਰਿਆਂ ਕੋਲ ਜਾਣਦੇ ਆ ਕਿ ਅੱਜ ਅੱਤ ਦੀ ਗਰਮੀ ਦੇ ਵਿੱਚ ਰਾਜਾਸਾਂਸੀ ਥਾਣੇ ਦੇ ਬਾਹਰ ਬਹਿਣ ਦਾ ਕੀ ਕਾਰਨ ਸੀ। ਮੱਲੂ ਨੰਗਲ ਸਾਹਿਬ, ਸਮਝਾਇਓ ਜਰਾ ਕਿ ਕੀ ਮਸਲਾ ਪੈ ਗਿਆ।
ਅ, ਧੰਨਵਾਦ ਪਹਿਲਾਂ ਅ, ਮੀਡੀਆ ਦਾ, ਅਸੀਂ ਬਾਠ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਅ, ਮਸਲਾ ਸੀਗਾ, ਅਸੀਂ ਅ, ਜਨਤਕ ਜਥੇਬੰਦੀਆਂ ਤੋਂ ਧਰਨਾ ਲਾਇਆ ਜੀ। ਮੱਲੂ ਨੰਗਲ ਪਿੰਡ ਨੂੰ ਅ, ਵੱਡਾ ਸ- ਅ, ਇੱਕ ਰੋਡ ਆ ਬਣਿਆ ਜਿਹੜਾ ਜਾਂਦਾ ਸ਼੍ਰੀ- ਅ, ਸ਼੍ਰੀ ਗੁਰੂ ਅਰਜਨ ਦੇਵ ਮਾਰਗ। ਇਹ ਇਕੱਲਾ ਮੱਲੂ ਨੰਗਲ ਨੂੰ ਨਹੀਂ ਗਾ, ਇਹ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਨਾਂ ਦੇ ਉੱਤੇ ਬਣਿਆ। ਤਾਂ ਵੀ ਜਦੋਂ ਗੁਰੂ ਅਰਜਨ ਦੇਵ ਜੀ ਇੱਧਰ ਗੁਰੂ ਕੇ ਬਾਗ ਨੂੰ ਆਏ, ਉਧਰੋਂ ਪਹਿਲਾਂ ਰੇੜੂ ਸਾਹਿਬ ਗੁਰਦੁਆਰਾ ਬੜਾ ਇਤਿਹਾਸਕ ਆ, ਉਹ ਤੋਂ ਪ- ਬਾਅਦ ਚ ਸਾਡੇ ਪਿੰਡ ਮੱਲੂ ਨੰਗਲ ਦੇ ਵਿੱਚ ਉਹ ਆਏ ਆ। ਉਹਨਾਂ ਨੇ ਆ ਕੇ ਉੱਥੇ ਜਲ ਛਕਣ ਦੀ ਇੱਛਾ ਪ੍ਰਗਟ ਕੀਤੀ। ਉੱਥੇ ਅਹ, ਖੋ ਨੰਗਲੇ ਪਿੰਡ ਦਾ ਨਾਂ ਹੀ, ਪਠਾਣਾ ਨੇ ਪੀਣ ਨਾ ਦਿੱਤਾ। ਉਹ ਫਿਰ ਸਿੰਘ ਜਗਦੇਵ ਕਲਾਂ ਤੋਂ ਉੱਠ ਕੇ ਆਏ, ਉਹਨਾਂ ਨੂੰ ਭਜਾਇਆ। ਉਹਦੇ ਨਾਂ ਤੇ ਫਿਰ ਭਾਈ ਮੱਲੂ ਸੀਗਾ, ਜਿਨ੍ਹਾਂ ਨੇ ਉਹ ਉਹ, ਅਹ, ਖੋ ਨੰਗਲ ਦੇ ਲੋਕਾਂ ਨੂੰ, ਜਿਨ੍ਹਾਂ ਨੇ ਗੁਰੂ ਅਹ, ਅਰਜਨ ਦੇਵ ਜੀ ਨਾਲ ਚੰਗਾ ਵਿਵਹਾਰ ਨਹੀਂ ਕੀਤਾ, ਉਹਨਾਂ ਨੂੰ ਉਹਨਾਂ ਨੇ ਸਬਕ ਸਿਖਾ ਕੇ ਭਜਾਤਾ। ਗੁਰੂ ਅਰਜਨ ਦੇਵ ਜੀ ਨੇ ਫਿਰ ਵਾਕ ਦਿੱਤਾ ਸਾਨੂੰ ਪਿੰਡ ਨੂੰ, ਮੁੱਖ ਵਾਕ ਜਿਹੜਾ ਉਹਨਾਂ ਵੀ ਜਾਣਗੇ ਲੱਲੇ ਤੇ ਆਉਣਗੇ ਗਿੱਲੇ। ਅਸੀਂ ਇਹ ਫਿਰ ਜਗਦਿਆਂ ਤੋਂ ਭਾਈ ਮੱਲੂ ਜੀ ਉਹ ਆਪਣੇ ਲਾਮ ਲਸ਼ਕਰ ਦੇ ਨਾਲ ਇੱਥੇ ਪਿੰਡ ਚ ਆਏ। ਉਹਨਾਂ ਨੇ ਖੋ ਨੰਗਲ ਪਿੰਡ ਦੇ ਜਿਹੜੇ ਉਹ ਵੇਲੇ ਦੇ ਜ਼ਾਲਮ ਸੀ ਉਹਨਾਂ ਨੂੰ ਸੋਧਿਆ ਤੇ ਫਿਰ ਉਹ ਜਿਹੜਾ ਪ੍ਰਣ ਹੀ ਪੂਰਾ ਹੋਇਆ, ਇਹ ਪਿੰਡ ਵਸਿਆ। ਉਹਦੇ ਨਾਲ ਦੇ ਨਾਲ ਇਤਿਹਾਸਕ ਏਡਾ ਪਿੰਡ ਬਣ ਗਿਆ ਵੀ ਇਹ ਇਹ ਪੂਰੇ ਅੰਮ੍ਰਿਤਸਰ ਨਹੀਂ, ਭਾਰਤ ਵਿੱਚ, ਇਹ, ਦੁਨੀਆ ਦੇ ਵਿੱਚ ਇਹ ਪਿੰਡ ਜਾਣਿਆ ਜਾਂਦਾ। ਇਹ ਜਿਹੜਾ ਫਿਰ ਮਾਰਗ ਦਾ ਨਾਂ ਸ੍ਰੀ ਗੁਰੂ ਅਰਜਨ ਦੇਵ ਮਾਰਗ ਇਹਨਾਂ ਨੇ ਪ੍ਰਸ਼ਾਸਨ ਨੇ ਰੱਖਤਾ, ਅਫੀਸ਼ੀਅਲੀ ਇਹਦਾ ਨਾਂ ਆ, ਜਿਹੜਾ ਇਹ ਗੁਰੂ ਅਹ ਗੁਰੂ ਕੇ ਬਾਗ ਨੂੰ ਜਾਂਦਾ ਤੇ ਸਾਡੇ ਪਿੰਡ ਮੱਲੂ ਨੰਗਲ ਦੀ ਅਹ ਹੱਦ ਤੱਕ ਅੰਦਰ ਗੁਰਦੁਆਰੇ ਸਾਹਿਬ ਤੱਕ ਆਉਂਦਾ। ਇਹ ਮੁੱਦਾ ਮਸਲਾ ਜਿਹੜਾ ਬਣਿਆ, ਉਹ ਜਿਹੜਾ ਰਸਤਾ ਸੀ ਗੁਰਦੁਆਰੇ ਸਾਹਿਬ ਨੂੰ ਆਉਂਦਾ, ਉਹ ਛੇ ਕਰਮਾਂ ਦੀ ਸੜਕ ਆ ਜੀ। ਉਹ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਆ, ਪੁਰਾਣੀ ਲੀਕੀ ਸੀਗੀ ਛੇ ਕਰਮਾਂ ਦੀ, ਜਿਹੜੀ ਉਹ ਮਸਾਂ ਅਜੇ ਅਹ, ਤਿੰਨ ਕੁ ਕਰਮਾਂ ਹੀ ਆ ਜਿਹੜੀ ਉਹ ਬਣੀ ਆ, ਢਾਈ ਤਿੰਨ ਕਰਮਾਂ। ਤੇ ਉਹਦੇ ਅਹ, ਜ਼ਮੀਨ ਆਸੇ-ਪਾਸੇ ਵਗਦੀ ਆ, ਲੋਕ ਅੱਗੇ ਵੀ ਰਾਹਿਆਂ ਰਿਵਾਇਆਂ ਦੇ ਜਿੱਥੇ ਆਸੇ-ਪਾਸੇ ਜ਼ਮੀਨ ਹੁੰਦੀ ਲੋਕ ਵਾਹ ਲੈਂਦੇ ਆ। ਉਹ ਬਾਈ ਇੱਕ ਉਹਦੇ ਨੁੱਕਰ ਦੇ ਉੱਤੇ ਜਿੱਥੇ ਪਿੰਡ ਸ਼ੁਰੂ ਹੋ ਜਾਂਦਾ, ਗੁਰੂ ਅਰਜਨ ਦੇਵ ਜੀ ਗੁਰਦੁਆਰੇ ਦੀ ਹੱਦ ਸ਼ੁਰੂ ਹੋ ਜਾਂਦੀ ਆ, ਉੱਥੇ ਪਲਾਟ ਸੀ ਨਿੱਜੀ ਕਿਸੇ ਦਾ, ਮਾਸਟਰ ਪ੍ਰਦੀਪ ਸਿੰਘ ਦਾ। ਉਹ ਪਲਾਟ ਵਲਣ ਲੱਗਾ ਤੇ ਉਹਨੇ ਨਾਲ ਪਲਾਟ ਦੇ ਨਾਲ ਹੀ ਬਾਰਾਂ ਮਰਲੇ ਦਾ ਪਲਾਟ ਸੀ, ਸਾਢੇ ਗਿਆਰਾਂ ਬਾਰਾਂ ਮਰਲੇ ਦਾ, ਉਹਨੇ ਨਾਲ ਦੇ ਨਾਲ ਚਾਰ ਪੰਜ ਫੁੱਟ ਜਿਹੜੀ ਆ ਗੁਰੂ ਅਰਜਨ ਦੇਵ ਮਾਰਗ ਆ ਜਿਹੜਾ, ਉਹਦੇ ਉੱਤੇ ਤੀਜੇ ਤਿੱਖੀ ਕਰਕੇ ਜਿਹੜੀ ਸੜਕ ਨੂੰ ਭੀੜਾ ਕਰ ਦਿੱਤਾ, ਅਗਲੇ ਬੰਨੇ ਰਸਤਾ ਜਿਹੜਾ ਉਹ ਘਟ ਗਿਆ ਜਾਣ ਦਾ। ਅਸੀਂ ਉਜਰ ਕੀਤਾ, ਪੰਚਾਇਤ ਆ, ਸਰਪੰਚ ਰਣਜੀਤ ਸਿੰਘ ਆ ਮੌਜੂਦਾ ਪੰਚਾਇਤ ਆ, ਆ ਸਾਡੇ ਸ਼ਬੇਗ ਸਿੰਘ ਆ ਮੈਂਬਰ ਪੰਚਾਇਤ ਆ, ਜਸਪਾਲ ਸਿੰਘ ਮੈਂਬਰ ਪੰਚਾਇਤ ਆ ਜਿਹੜੇ ਮੌਜੂਦਾ, ਧੀਰ ਸਿੰਘ ਆ, ਉਹ ਅਸੀਂ ਸਾਰਿਆਂ ਬੰਦਿਆਂ ਨੇ ਕਹਿ ਕੇ, ਸੁਖਦੇਵ ਸਿੰਘ ਹੁਣੀ ਆ ਮੋਹਤਬਰ ਬੰਦੇ ਪਿੰਡ ਦੇ, ਅਸੀਂ ਉਹਨੂੰ ਕਿਹਾ ਵੀ ਯਾਰ ਇਹ ਗੁਰੂ ਅਰਜਨ ਦੇਵ ਜੀ ਮਾਰਗ ਦੇ ਨਾਂ ਦੇ ਉੱਤੇ ਆਪਾਂ ਦੋ ਫੁੱਟ ਤਿੰਨ ਪਿਛਾਂਹ ਕਰ ਲਈਏ ਰਸਤਾ। ਉਹ ਕਹਿੰਦਾ ਜੀ ਨਹੀਂ ਇਹ ਤੁਸੀਂ ਮੈਂ ਠੀਕ ਰੱਖਿਆ ਆਪਣੇ ਥਾਂ ਤੇ। ਅਸੀਂ ਕਿਹਾ ਵੀ ਨਹੀਂ ਇਹ ਗਲਤ, ਕਹਿੰਦਾ ਤੁਸੀਂ ਮਿੰਤੀ ਕਰ ਦਿਓ ਇਹ ਪੰਚਾਇਤ ਸਾਨੂੰ ਵੀ ਜਿੱਥੇ ਤੁਸੀਂ ਮਿੰਤੀ ਕਰਕੇ ਛੱਡ ਦੋਗੇ ਮੈਂ ਛੱਡ ਦੂੰਗਾ, ਗੁਰੂ ਸਾਹਿਬ ਦਾ ਇਹ ਰਾਹ ਆ। ਸਾਡੇ ਨਾਲ ਮੰਨਿਆ ਘਰ ਬਹਿ ਕੇ। ਉਹਦਾ ਸਹੁਰਾ ਸਾਹਿਬ ਹੈ ਮੰਗਲ ਸਿੰਘ, ਉਹਨੇ ਪੰਚਾਇਤ ਦੇ ਮੂੰਹ ਤੇ ਕਿਹਾ ਵੀ ਇਹ ਬੰਦਾ ਸਾਡਾ ਮੇਰਾ ਜਿਹੜਾ ਜਵਾਈ ਬਿਲਕੁਲ ਗਲਤ ਆ, ਇਹਨੇ ਜਿਹੜੀ ਗਲੀ ਹੈ ਕੰਧ ਹੈ ਜਿਹੜੀ ਗਲਤ ਕੀਤੀ ਆ, ਇਹਨੂੰ ਕਹਿ ਕੇ ਅਸੀਂ ਪਿਛਾਂਹ ਕਰਾ ਦਿੰਦੇ ਹਾਂ। ਉਹ ਇਹਨੇ ਕੰਧ ਪਿਛਾਂਹ ਕਰਨ ਦੀ ਬਜਾਏ ਸਗੋਂ ਪਰੇ ਦੇ ਕਹਿਣ ਤੇ ਮਿੰਤੀ ਕਰਕੇ ਆਣ ਦਿੱਤੀ ਆ। ਤਿੰਨ ਫੁੱਟ ਉਧਰ ਨੂੰ ਗੁਰੂ ਅਰਜਨ ਦੇਵ ਜੀ ਮਾਰਗ ਦਾ ਜਿਹੜਾ ਰਸਤਾ ਨਿਕਲਿਆ ਵਾ, ਉਹ ਅੱਜ ਵੀ ਅਸੀਂ ਉਹਦੀ ਨਿਸ਼ਾਨਦੇਹੀ ਅਪਲਾਈ ਕਰਤੀ ਆ, ਉਹ ਕੱਲ ਪਰਸੋਂ ਹੋ ਜਾਣੀ ਆ। ਉਹ ਅਸੀਂ ਜਦੋਂ ਨਿਸ਼ਾਨੀਆਂ ਲਾਤੀਆਂ ਪਰੇ ਨੇ ਸਾਰੇ ਨੇ ਸਾਰੇ, ਉਦੋਂ ਮੰਨ ਗਿਆ। ਬਾਅਦ ਚੋਂ ਜਿੱਦਾਂ ਪੰਚਾਇਤ ਦਾ ਕਿਹਾ ਸਿਰ ਮੱਥੇ ਤੇ ਪਨਾਲਾ ਉੱਥੇ ਦਾ ਉੱਥੇ, ਉਹ ਕੰਧ ਉਹਨੇ ਉੱਥੇ ਕਰਨੀ ਸ਼ੁਰੂ ਕਰ ਦਿੱਤੀ। ਅਗਲੇ ਦਿਨ ਸਵਖਤੇ ਤਕਰਾਰਬਾਜ਼ੀ ਹੋਈ ਆ, ਪੰਚਾਇਤ ਨੇ ਕੰਧ ਫਿਰ ਉਹ ਢਾਹ ਦਿੱਤੀ, ਇਨਲੀਗਲ ਬਣੀ ਸੀ। ਅਸੀਂ ਉਹ ਫਿਰ ਦਰਖਾਸਤ ਇੱਥੇ ਸੰਬੰਧਿਤ ਐਸਐਚਓ, ਸੰਬੰਧਿਤ ਤਹਿਸੀਲਦਾਰ, ਸੰਬੰਧਿਤ ਜਿਹੜੀ ਇਹ ਵਿਭਾਗ ਆ, ਉਹਨਾਂ ਨੂੰ ਅਸੀਂ ਦਰਖਾਸਤਾਂ ਕੱਢ ਦਿੱਤੀਆਂ ਸਾਰੀਆਂ। ਤੇ ਤੇਰਾਂ ਤਰੀਕ ਨੂੰ ਇਹਨਾਂ ਨੂੰ ਆ ਕੇ ਦਰਖਾਸਤ ਦਿੱਤੀ। ਉਹ ਕੰਧ ਆ ਕੇ ਕੰਧ ਢੱਠੀ ਤੋਂ ਬਾਅਦ ਆ ਉਹ ਆਪਣੇ ਪਿੰਡ ਤੋਂ ਲਾਮ ਲਸ਼ਕਰ ਲਿਆ, ਰਫਲਾਂ ਰੁਫਲਾਂ ਲਿਆ ਕੇ ਉਹ ਕੰਧ ਸ਼ੁਰੂ ਕਰ ਦਿੱਤੀ। ਫਿਰ ਗੁਰੂ ਘਰ ਦਾ ਰਾਹ ਵਲਣਾ ਉਹਨੇ ਸ਼ੁਰੂ ਫੇਰ ਕਰ ਦਿੱਤਾ। ਤੇ ਗੁਰੂ ਆ ਸਾਡੇ ਕੋਲ ਸ਼ਬੇਗ ਸਿੰਘ ਜੀ ਆ ਇੱਥੇ ਆ ਜਾਂਦੇ ਲਾਗੇ, ਇਹਨਾਂ ਨੂੰ ਉਹਨੇ ਟੈਲੀ ਟੈਲੀਫੋਨ ਕਰਕੇ ਵੰਗਾਰਿਆ ਵੀ ਮੈਂ ਕੰਧ ਕਰਨ ਲੱਗਾ ਜੇ ਫੇਰ ਤੁਸੀਂ ਡੱਕ ਕੇ ਵਿਖਾ ਦਿਓ। ਇਹਨਾਂ ਨੇ ਕਿਹਾ ਗੁਰੂ ਅਰਜਨ ਦੇਵ ਜੀ ਦਾ ਰਾਹ ਆ, ਲੋਕ ਡੱਕ ਲੈਣਗੇ, ਅਸੀਂ ਥੋੜੀ ਡੱਕਣਾ, ਕੋਈ ਨਿੱਜੀ ਤਾਂ ਹੈ ਨਹੀਂ ਆ ਸਾਡੇ ਚੋਂ ਕਿਸੇ ਦਾ ਵੀ ਨਹੀਂ।
ਨਹੀਂ, ਸੋ ਥੋੜਾ ਜਿਹਾ ਹੋਰ ਸਮਝਾ ਦਿਓ, ਇਹ ਰਾਹ ਪਿੰਡ ਦੀ ਪੰਚਾਇਤ ਨੇ ਛੱਡਿਆ ਵਾ ਕਿ ਜਾਂ ਕੋਈ ਪਹਿਲਾਂ ਹੀ ਸਰਕਾਰੀ ਉਲੀਕਿਆ ਸੀ, ਜਾਂ ਇੱਕ ਸ਼ਾਮਲਾਟ ਹੁੰਦੀ ਆ ਨਾ ਉਹ ਛੱਡਿਆ ਹੁੰਦਾ ਵੀ ਜੇ ਸਾਡਾ ਕੋਈ ਇਤਿਹਾਸਕ ਸਥਾਨ ਆ ਉਹਨੂੰ ਪਿੰਡ ਦੀ ਪੰਚਾਇਤ ਨੇ ਸਾਂਝੇ ਰੂਪ ਛੱਡਿਆ ਹੁੰਦਾ, ਇਹ ਕਿਹੜਾ ਅਸਲੀ ਰਸਤਾ ਆ?
ਪਰ ਇਹ ਨਹੀਂ ਜੀ, ਇਹ ਪਿੰਡ ਦਾ ਮੇਨ ਰਸਤਾ ਵਾ। ਇਹ ਇਹ ਸਰਕਾਰੀ ਪੀ ਡਬਲਿਊ ਡੀ ਦੇ ਅੰਡਰ ਜਿਹੜੀਆਂ ਸੜਕਾਂ ਆਉਂਦੀਆਂ ਉਹਦੇ ਅੰਡਰ ਆ, ਤੇ ਪਰ ਇਹ ਪੰਚਾਇਤ ਦੇ ਨਾਂ ਤੇ ਦੋ ਕਨਾਲ ਤੇਰਾਂ ਮਰਲੇ ਥਾਂ ਵਾ ਸਾਰੀ ਸੜਕ ਦਾ। ਇਹ ਛੇ ਛੇ ਕਰਮਾ ਹੈਗੀ ਆ, ਚੌੜੀ ਆ, ਤੇ ਲਗਭਗ ਇਹ ਛੱਬੀ ਸਤਾਈ ਕਰਮਾ ਹੋਣੀ ਲੰਬੀ ਆ ਜਿਹੜੀ ਇਹ ਸੜਕ ਜਿਹੜੀ ਜਿੰਨਾ ਵਲਿਆ ਜਿੰਨਾ ਉਹ ਥਾਂ, ਉਹ ਦੋ ਕਨਾਲਾਂ ਕੁਝ ਮਰਲੇ ਆ, ਸਾਡੇ ਕੋਲ ਸ਼ਿਸ਼ਰਾ ਪਿਆ ਸਾਰਾ ਕੁਝ। ਪਰ ਉਹ ਜਦੋਂ ਅਸੀਂ ਇਹਨੂੰ ਕਿਹਾ ਇਹਨੇ ਫਿਰ ਉਹ ਉੱਥੇ ਕਰਨੀ ਸ਼ੁਰੂ ਕਰਤੀ, ਢਾਹ ਲਈ। ਜਦੋਂ ਅਸੀਂ ਪੰਚਾਇਤ ਨੇ ਸਾਰੀ ਇਤਰਾਜ਼ ਕੀਤਾ ਵੀ ਮਹਾਰਾਜ ਦਾ ਰਸਤਾ ਵਾ ਤੂੰ ਡੱਕਿਆ, ਪੰਚਾਇਤ ਨੇ ਕਹਿਣ ਤੇ ਉਹ ਢਾਹ ਦਿੱਤੀ। ਇਹਨੇ ਫਿਰ ਅਸੀਂ ਜਦੋਂ ਪ੍ਰਸ਼ਾਸਨ ਨੂੰ ਕਿਹਾ ਆ ਕੇ ਇਹਨੇ ਰਾਤ ਦਿਨੇ ਬੰਦੇ ਲਿਆ ਕੇ ਉਹ ਕੰਧ ਫੇਰ ਬਣਾਉਣੀ ਸ਼ੁਰੂ ਕਰ ਦਿੱਤੀ। ਅਸੀਂ ਪ੍ਰਸ਼ਾਸਨ ਨੂੰ ਕਿਹਾ ਜਾ ਕੇ ਵੀ ਤੁਸੀਂ ਡੱਕੋ, ਇਹਨਾਂ ਨੇ ਉਹ ਕੰਧ ਕਰਨੀ ਡੱਕਣੀ ਡੱਕੀ ਨਹੀਂ ਕਰਨੀ, ਪ੍ਰਸ਼ਾਸਨ ਬਿਲਕੁਲ ਨਹੀਂ ਗਿਆ ਉੱਥੇ ਜਿੰਨਾ ਚਿਰ ਉਹ ਕੰਧ ਕਰ ਲਈ। ਅੱਜ ਜਦੋਂ ਅਸੀਂ ਸਵੇਰ ਦਾ ਪ੍ਰਸ਼ਾਸਨ ਦੇ ਦੁਆਲੇ ਹਾਂ ਵੀ ਸਾਡੇ ਨਾਲ ਇਹ ਧੱਕਾ ਹੋਣਾ ਵਾ, ਇਹ ਸਗੋਂ ਸਾਨੂੰ ਗਾਹੇ ਬਗਾਹੇ ਡੀਐਸਪੀ ਰਾਹੀਂ ਸਾਨੂੰ ਡਰਾਉਣ ਡਏ ਵੀ ਤੁਹਾਡੇ ਤੇ ਪਰਚਾ ਹੋ ਜਾਣਾ, ਤੁਹਾਂ ਕੰਧ ਢਾਈ ਆ। ਪਰ ਜਦ ਕਿ ਉਹਨੇ ਜਿਹੜੀ ਦੁਬਾਰਾ ਕੀਤੀ ਆ, ਉੱਤੇ ਕੋਈ ਕਾਰਵਾਈ ਨਹੀਂ। ਕਹਿੰਦੇ ਸਾਨੂੰ ਤੁਹਾਂ ਦੱਸਿਆ ਨਹੀਂ। ਜਿੱਦਣ ਅਸੀਂ ਐਪਲੀਕੇਸ਼ਨ ਦਿੱਤੀ, ਉਹਨੇ ਉਦਣ ਵੀ ਕੰਧ ਕੀਤੀ ਗੁੰਡੇ ਲਿਆ ਕੇ ਆਪਣੇ ਦਸ ਪੰਦਰਾਂ ਬੰਦੇ ਇਕੱਠੇ ਕਰਕੇ। ਫਿਰ ਜਿੱਦਣ ਅੱਜ ਡੀਐਸਪੀ ਸਾਹਿਬ ਨੇ ਕਹਿਤਾ ਜਾਣਾ, ਉਹਨੇ ਆਪੇ ਕੰਧ ਆਪਣੀ ਢਾਤੀ ਆਪੇ। ਮੈਂ ਇਹਨਾਂ ਨੂੰ ਕਿਹਾ ਫੋਨ ਕਰਕੇ, ਮੈਂ ਕਿਹਾ ਇਹ ਸਾਰਾ ਪ੍ਰੋਪਗੈਂਡਾ ਹੋਣ ਡਿਆ ਵਾ ਇਹ ਪੰਚਾਇਤ ਦੇ ਖਿਲਾਫ ਜਾਂ ਨਿੱਜੀ ਇਹ ਦ- ਇਹ ਪਰਚਾ ਦਰਜ ਕਰਾਉਣਾ ਚਾਹੁੰਦੇ ਸਿਆਸੀ ਸ਼ਹਿ ਉੱਤੇ। ਇਹਨਾਂ ਅੱਜ ਆਪੇ ਕੰਧ ਢਾਤੀ ਜੀ, ਅੱਜ ਅੱਜ ਆਪੇ ਢਾਈ ਆਪੇ ਕਰਕੇ।
ਇਹ ਜਿਹੜਾ ਤੁਸੀਂ ਮਾਸਟਰ ਪ੍ਰਦੀਪ ਸਿੰਘ ਕਿਹਾ, ਕੋਈ ਉਹ ਸਿਆਸੀ ਪਾਰਟੀ ਨਾਲ ਸੰਬੰਧ ਰੱਖਦਾ ਹੈ ਜਾਂ ਪਿੰਡ ਦਾ ਪਿੰਡ ਦਾ ਹੀ ਰਹਿਣ ਵਾਲਾ ਹੈ?
ਬਿਲਕੁਲ। ਬਿਲਕੁਲ ਜੀ, ਪਿੰਡ ਦਾ ਰਹਿਣ ਵਾਲਾ। ਪਹਿਲਾਂ ਉਹ ਅਹ, ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ, ਹੁਣ ਉਹ ਉਹਦਾ ਪਿਛੋਕੜ ਹੈ ਜਿਹੜਾ ਪਿੱਛੇ ਉਹ ਅਹ, ਆਮ ਆਦਮੀ ਪਾਰਟੀ ਦੇ ਪਿੰਡ ਦੇ ਅਹ, ਹੈਗੇ ਆ ਲੀਡਰ ਆ। ਨਾਲ ਦੇ ਨਾਲ ਆਉਣ ਵਾਲੇ ਅਹ, ਸਰਪੰਚ ਵੀ ਜਿੱਦਾਂ ਸਾਰਿਆਂ ਦੇ ਇਹੀ ਬਣਨਾ ਉਦਾਂ ਦੇ ਹਿਸਾਬ ਨਾਲ ਵਾ। ਇਹ ਇਹ ਆਮ ਆਦਮੀ ਪਾਰਟੀ ਦਾ ਕਾਰਕੁਨ ਹੈ, ਇਹ ਕਦ ਇਹ ਮੁਲਾਜ਼ਮ ਨਹੀਂਗਾ ਕੋਈ, ਇਹ ਕਾਰਕੁਨ ਹੈ ਆਮ ਆਦਮੀ ਪਾਰਟੀ ਦਾ। ਇਹ ਇਹ ਘਰ ਵੀ ਸਾਦਾ ਵਾ ਗਾਏ ਬਗਾਏ। ਅੱਛਾ ਚਲੋ, ਉਹ ਉਹ ਕਹਿਣ ਤੋਂ ਇਹ ਤੋਂ ਬਾਅਦ ਅੱਜ ਅਸੀਂ ਖਫਾ ਤਾਂ ਹੋ ਕੇ ਇੱਥੇ ਬੈਠੇ ਆ ਦਫ਼ਤਰ ਦੇ ਮੂਹਰੇ ਵੀ ਜਿਹੜੇ ਬੰਦੇ ਨੇ ਅਨਲੀਗਲ ਉਹ ਕੰਧ ਕੀਤੀ ਆ, ਉਹ ਸਰਕਾਰੀ ਥਾਂ ਦੇ ਉੱਤੇ ਕਬਜ਼ਾ ਕੀਤਾ, ਉਹਦੇ ਉੱਤੇ ਅਜੇ ਤੱਕ ਕੋਈ ਪਰਚਾ ਨਹੀਂ। ਤੇ ਜਿਹੜਾ ਅਸੀਂ ਪੰਚਾਇਤ ਨੇ ਦਖਲ ਕਰਕੇ ਵੀ ਤੁਸੀਂ ਇਹ ਇਹ ਕਿਉਂ ਕਰ ਰਿਹਾ ਵਾ, ਉਹ ਸਾਨੂੰ ਦਬਾਅ ਪਾਉਂਦਾ ਵੀ ਤੁਹਾਡੇ ਤੇ ਪਰਚਾ ਹੋਣਾ। ਇਹ ਅੱਜ ਦੀ
ਤੇ ਤੁਸੀਂ ਤੁਸੀਂ ਕੋਈ ਪੰਚਾਇਤ ਵਿਭਾਗ ਨੂੰ ਦਰਖਾਸਤ ਦਿੱਤੀ ਹੈ ਜਾਂ ਮਾਲ ਮਹਿਕਮੇ ਨੂੰ ਦਿੱਤੀ ਹੈ ਵੀ ਇਹਦੀ ਨਿਸ਼ਾਨਦੇਹੀ ਕਰ ਲਈ ਜਾਵੇ, ਕੋਈ ਗਲਤ ਤਰੀਕੇ ਨਾਲ ਜਗ੍ਹਾ ਵਲ ਰਿਹਾ?
ਬਿਲਕੁਲ ਜੀ, ਤੇਰਾਂ ਤਰੀਕ ਦੀ ਆ, ਅਸੀਂ ਆ ਸਾਡੇ ਕੋਲ ਐਪਲੀਕੇਸ਼ਨਾਂ ਪਈਆਂ ਵਾ। ਤੇਰਾਂ ਤਰੀਕ ਨੂੰ ਅਸੀਂ ਤਹਿਸੀਲਦਾਰ ਸਾਹਿਬ ਕੋਲ ਮਾਰਕ ਕਰਾ ਕੇ ਅਹ ਨਿਸ਼ਾਨਦੇਹੀ, ਉਹਦੀ ਪੈਸੇ ਬਕਾਇਦਾ ਸਾਡੇ ਜਮ੍ਹਾਂ ਹੋ ਗਏ ਆ। ਕਾਨੂੰਗੋ ਸਾਹਿਬ ਨੇ ਸਾਨੂੰ ਟਾਈਮ ਦੇ ਦਿੱਤਾ, ਆਂਦਾ ਦੋ ਦਿਨਾਂ ਦੇ ਵਿੱਚ, ਇਹਨਾਂ ਦਿਨਾਂ 'ਚ ਰਾਸ਼ਨ ਦਾ ਵਾ ਇਹਦਾ, ਉਹ ਕਹਿੰਦੇ ਵੀ ਅਸੀਂ ਕਰਦੇ ਆ, ਫੀਸ ਆਹ ਭਰ ਦਿੱਤੀ ਆ। ਬੀਡੀਓ ਸਾਹਿਬ ਨੂੰ ਵੀ ਅਸੀਂ ਅੱਜ ਜਾ ਕੇ ਇਤਲਾ- ਅਹ ਇਤਲਾਹ ਦੇ ਆ ਵੀ ਆਹ ਸਾਡਾ ਮਸਲਾ, ਇਹ ਸਾਰਾ ਪ੍ਰੋਸੈਸ ਅਸੀਂ ਕਾਨੂੰਨੀ ਲੜ ਰਹੇ ਹਾਂ, ਅਸੀਂ ਕੋਈ ਨਹੀਂ। ਫਿਰ ਦੂਜੀ ਗੱਲ ਹੈ ਵੀ ਇੱਥੇ ਸਾਰੇ ਜਾਣੇ ਜਿੰਨੀ ਆ ਸੰਗਤ ਆਈ ਆ, ਨਿੱਜੀ ਕਿਸੇ ਦਾ ਵੀ ਨਹੀਂ ਹੈਗਾ। ਅਸੀਂ ਆਨੇ ਗੁਰੂ ਅਰਜਨ ਦੇਵ ਜੀ ਦਾ ਮਾਰਗ ਆ, ਉਹ ਉਹ ਰਸਤੇ ਨੂੰ ਨੱਪਣ ਵਾਲਾ ਬੰਦਾ ਉਹ ਕੋਈ ਕਿ- ਪਾਪਾਂ ਦਾ ਭਾਗੀ ਹੋ ਸਕਦਾ ਨਹੀਂ, ਤੇ ਲੋਕ ਤੇ ਰਾਹਾਂ ਛੱਡਦੇ ਆ ਗੁਰੂਆਂ ਨੂੰ ਜਿੰਨਾਂ ਜਿੰਨਾਂ ਦੇ ਰਸਤੇ ਆ। ਅਸੀਂ ਉਹਦੇ ਕਰਕੇ ਧੁੱਪੇ ਬੈਠੇ ਸੀ।
ਸੋ ਪ੍ਰਧਾਨ ਜੀ, ਮੈਂ ਤੁਹਾਨੂੰ ਤਾਂ ਪੁੱਛਦਾ ਕਿ ਤੁਸੀਂ ਥਾਣੇ ਖੜੇ ਹੋ, ਪੁਲਿਸ ਦਾ ਜਿਹੜਾ ਕੰਮ ਹੈ ਉਹਦਾ ਕਾਨੂੰਨੀ ਵਿਵਸਥਾ ਨੂੰ ਸਹੀ ਰੱਖਣਾ ਵੀ ਉੱਥੇ ਕੋਈ ਲੜਾਈ ਝਗੜਾ ਨਾ ਹੋਵੇ। ਕੋਈ ਲੜਾਈ ਝਗੜਾ ਹੋਇਆ, ਕਿਉਂਕਿ ਜੇ ਕੰਧ ਵਲਣ ਦੀ ਗੱਲ ਹੈ ਜਾਂ ਢਾਉਣ ਦੀ ਗੱਲ ਹੈ, ਉਹ ਤੇ ਮਾਲ ਮਹਿਕਮੇ ਦੇ ਅੰਡਰ ਆਉਂਦਾ, ਪੰਚਾਇਤੀ ਵਿਭਾਗ ਦੇ ਅੰਡਰ ਆਉਂਦਾ। ਫਿਰ ਤੁਸੀਂ ਥਾਣਾ ਕਿਉਂ ਮੱਲਿਆ? ਕੋਈ ਝਗੜਾ ਉੱਥੇ ਹੋਇਆ ਪਹਿਲਾਂ ਜਾਂ ਹੋ ਸਕਦਾ?
ਕੋਈ ਝਗੜਾ ਨਹੀਂ ਜੀ ਹੋਇਆ। ਹੁਣ ਉਹ ਅਸੀਂ ਤਾਂ ਇੱਥੇ ਆ, ਉਹ ਕਹਿੰਦੇ ਵੀ ਜਿਹੜੀ ਪੰਚਾਇਤ ਨੇ ਕੰਧ ਉਹਨਾਂ ਦੀ ਢਾਹਤੀ ਸੀ ਨਾ, ਅਨਲੀਗਲ ਕੰਧ ਜਿਹੜੀ ਢਾਈ ਆ, ਉਹ ਉਹ ਗੈਰ ਕਾਨੂੰਨੀ ਢਾਉਣ ਵਾਲਿਆਂ ਢਾਈ ਆ ਤੇ ਪੰਚਾਇਤ ਦੇ ਉੱਤੇ ਪਰਚਾ ਕਰਨਾ। ਇਹ ਪ੍ਰਸ਼ਾਸਨ ਕਹਿ ਰਿਹਾ ਵੀ ਅਸੀਂ ਪੰਚਾਇਤ ਦੇ ਉੱਤੇ ਪਰਚਾ ਕਰਨਾ, ਅਸੀਂ ਤਾਂ ਬੈਠੇ ਹਾਂ ਇੱਥੇ।
ਇਹ ਕਿਹਨਾਂ ਕਿਹਾ ਤੁਹਾਡੀ ਕਿ ਕਿਹੜੇ ਅਧਿਕਾਰੀ ਨਾਲ ਗੱਲ ਹੋਈ ਹੈ?
ਇਹ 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 ਡੀਐਸਪੀ ਸਾਹਿਬ ਨੇ ਕਿਹਾ ਵੀ ਇਹ ਤੁਹਾਂ ਕਾਨੂੰਨ ਹੱਥ 'ਚ ਲਿਆ ਸੀਗਾ, ਇਹ ਤੁਹਾਡੇ ਤੇ ਕਾਰਵਾਈ ਬਣਦੀ ਹੈ। ਇਹ ਇਹ ਮੈਨੂੰ ਨਾਂ ਦਾ ਪਤਾ ਨਹੀਂਗਾ, ਨਵੇਂ ਆਏ ਆ ਕੱਲ ਪਰਸੋਂ ਦੇ ਹੀ, ਰਮ- ਰਮਨ ਸ਼ਰਮਾ ਰਮਨ ਸ਼ਰਮਾ।
ਕਿਹੜੇ ਕਿਹੜੇ ਨੇ ਡੀਐਸਪੀ ਸਾਹਿਬ?
ਉਹਨਾਂ ਸਵੇਰੇ ਸਾਨੂੰ ਕਿਹਾ ਤੁਸੀਂ ਕ- ਕਾਨੂੰਨ ਹੱਥਾਂ 'ਚ ਲਿਆ। ਮੈਂ ਉਹਨਾਂ ਕੋਲ ਇਹ ਇਹ ਕਹਿਣਾ ਚਾਹੁੰਦਾ ਕਿ ਜਿੰਨੇ ਬਿਨਾਂ ਨਿਸ਼ਾਨਦੇਹੀ ਤੋਂ ਥਾਂ ਸਰਕਾਰੀ ਵੱਲ ਲਿਆ, ਉਹਨੇ ਕੋਈ ਕਾਨੂੰਨ ਹੱਥਾਂ 'ਚ ਲਿਆ? ਉਹਨੇ ਕਦੋਂ ਨਿਸ਼ਾਨਦੇਹੀ ਕੀਤੀ ਆ ਵੀ ਮੈਂ ਆਪਣਾ ਪਲਾਟ ਵੱਲ ਲੱਗਾ, ਨਿਸ਼ਾਨਦੇਹੀ ਕਰਕੇ ਵਾਲਾ? ਉਹਨੇ ਕਾਨੂੰਨ ਹੱਥ 'ਚ ਨਹੀਂ ਲਿਆ। ਜੇ ਉਹ ਅਨਲੀਗਲ ਉਹਨੇ ਅਹ, ਵਲਿਆ ਵਾ ਤੇ ਪੰਚਾਇਤ ਨੇ ਡੱਕ ਦਿੱਤਾ ਉਹਨੂੰ ਤੇ ਅਸੀਂ ਅਸੀਂ ਦੋਸ਼ੀ ਹੋ ਗਏ। ਇਸ ਕਰਕੇ ਪੰਚਾਇਤ ਨੂੰ ਟਾਰਗੇਟ ਕਰਦੇ ਆ ਉਹ ਅਹ, ਇਹ ਇਸ ਕਰਕੇ ਕਰਨ ਰਹੇ ਆ ਵੀ ਉਹ ਅ, ਜਿਹੜੀ ਸਿਆਸੀ ਧਿਰ ਇਸ ਵੇਲੇ ਮੌਜੂਦਾ ਜਿਹੜੀ ਆ, ਉਹ ਪਾਰਟੀ ਦੇ ਅ, ਜਥੇਬੰਦਕ ਢਾਂਚੇ ਦੇ ਬੜੇ ਅ, ਆਪਣੇ ਆਪ ਤੇ ਸਮਝਦੇ ਆ ਵੀ ਇਹ ਕਿਉਂ ਲੜਦੇ ਭਿੜਦੇ ਇਦਾਂ ਵਾ। ਦੂਜਾ ਨਿੱਜੀ ਤੌਰ ਦੇ ਉੱਤੇ ਇਹਨੂੰ ਇਹ ਆ ਕਿ ਆਪਾਂ ਜਿਹੜਾ ਅ, ਇਹਨਾਂ ਦੇ ਉੱਤੇ ਪਰਚਾ ਕਰੀਏ, ਇਹਨਾਂ ਨੂੰ ਦਬਾਅ ਬਣਾਈਏ ਤਾਂ ਕਿ ਅਸੀਂ ਇੱਕ ਜਿਹੜਾ ਰਸਤਾ ਵਾਲ ਸਕੀਏ ਗੁਰੂ ਘਰ ਦਾ। ਇਹ ਮਨਸ਼ਾ ਆ ਉਹਨਾਂ ਦੀ ਸਰ।
ਸੋ ਤੁਸੀਂ ਭਾਜੀ ਇਹ ਹੱਥ 'ਚ ਕਾਗਜ਼ ਫੜੇ ਆ, ਇਹ ਕੀ ਦਰਸਾਉਣਾ ਚਾਹੁੰਦੇ?
ਇਹ ਵੀਰ ਜੀ ਗ੍ਰਾਮ ਪੰਚਾਇਤ ਦੀ ਜਗ੍ਹਾ ਵਾ ਦੋ ਕਨਾਈ ਤੇਰਾਂ ਮਰਲੇ, ਜਿਹੜੀ ਸੜਕ ਮੇਨ ਪਿੰਡ ਨੂੰ ਆਉਂਦੀ ਆ, ਤੇ ਮੈਂ ਮੈਂਬਰ ਪੰਚਾਇਤ ਹੈ, ਸ਼ਬੇਗ ਸਿੰਘ ਮੇਰਾ ਨਾਮ ਆ। ਸੋ ਅਸੀਂ ਕਾਫੀ ਵਾਰੀ ਉਸ ਦਿਨ ਚਾਰ ਪੰਜ ਦਿਨ ਹੋ ਗਏ ਆ, ਅਸੀਂ ਲਗਾਤਾਰ ਉਹਨਾਂ ਦੇ ਕੋਲ ਜਾ ਰਹੇ ਸੀ ਵੀ ਇਹ ਜਿਹੜੀ ਜਗ੍ਹਾ ਵਾ ਤੁਸੀਂ ਪੰਚਾਇਤ ਜਿਹੜੀ ਸੜਕ ਦੀ ਹੈ, ਸਰਕਾਰੀ ਜਗ੍ਹਾ ਤੇ ਨਾ ਵਾਲੋ, ਤੁਸੀਂ ਇਹਨੂੰ ਛੱਡ ਕੇ ਪਿੱਛੇ ਵੱਲ ਲਓ। ਸਾਨੂੰ ਚਾਹ ਪਾਣੀ ਪਿਆ ਕੇ ਤੋਰਦੇ ਰਹੇ ਆ, ਦੋ ਦੋ ਘੰਟੇ ਡਿਸਕਸ ਹੁੰਦੀ ਰਹੀ ਆ। ਫਿਰ ਫੀਤਾ ਲੈ ਕੇ ਗਰਮੀ ਦੇ ਵਿੱਚ ਪੱਥਰ ਤੋਂ ਲੈ ਕੇ ਮਿਲਿਆ ਵਾ, ਤਕਰੀਬਨ ਪੰਜ ਛੇ ਫੁੱਟ ਜਿਹੜੀ ਕੰਧ ਆ ਉਹ ਸੜਕ ਦੇ ਵਿੱਚ ਕਰ ਰਿਹਾ ਸੀ। ਪਰ ਉਹ ਸਾਨੂੰ ਪੰਚਾਇਤ ਨੂੰ ਮੂਰਖ ਬਣਾ ਕੇ ਬਾਰ-ਬਾਰ ਸਾਨੂੰ ਭਰੋਸਾ ਲੈ ਕੇ ਤੇ ਲਗਾਤਾਰ ਕੰਧ ਕਰੀ ਜਾ ਰਿਹਾ ਸੀ। ਉਹ ਫਿਰ ਪੰਚਾਇਤ ਦੇ ਕੁਝ ਸੱਜਣਾ ਨੇ ਲੈ ਕੇ ਉਹ ਕੰਧ ਜਿਹੜੀ ਆ ਉਹ ਗਿਰਾ ਦਿੱਤੀ ਤੇ ਉਹ ਬੰਦਾ ਬਜੇਦੇ ਆ ਵੀ ਇਹ ਪੰਚਾਇਤ ਦੇ ਉੱਤੇ ਮੈਂ ਪਰਚਾ ਕਰਾਉਣਾ, ਜਦੋਂ ਕਿ ਉਹਦੇ ਉੱਤੇ ਕਾਰਵਾਈ ਬਣਦੀ ਆ, ਜੋ ਕਿ ਪੁਲਿਸ ਮੂੰਹ ਖੋਲਣ ਲਈ ਤਿਆਰ ਨਹੀਂ ਵੀ ਉਹਦੇ ਉੱਤੇ ਪਰਚਾ ਕੀਤਾ ਜਾਵੇ, ਪਰ ਜਿਹੜੀ ਪੰਚਾਇਤ ਹੈ ਉਹਦੇ ਉੱਤੇ ਪੁਲਿਸ ਜਿਹੜੀ ਆ ਉਹ ਪਰਚਾ ਕਰਨ ਲਈ ਸਿਆਸੀ ਸ਼ਹਿ ਉੱਤੇ ਤਿਆਰ ਹੋਈ ਆ। ਸੋ ਅਸੀਂ ਇਸ ਕਰਕੇ ਅੱਜ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ ਵੀ ਉਸ ਜਦੋਂ ਅਸੀਂ ਨਿਸ਼ਾਨਦੇਹੀ ਅਪਲਾਈ ਕੀਤੀ ਹੈ, ਦੋ ਦਿਨ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਵਾ। ਜਿੰਨੀ ਜਗ੍ਹਾ ਨਿਕਲਦੀ ਉਹਦੇ ਥੱਲਿਓਂ ਉਹ ਕੱਢ ਕੇ ਉਸ ਬੰਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪੰਚਾਇਤ ਦਾ ਕੰਮ ਹੈ, ਪੰਚਾਇਤ ਦੀ ਪੰਚਾਇਤ ਹੁੰਦੀ ਕਾਹਦੇ ਵਾਸਤੇ ਆ? ਪੰਚਾਇਤ ਦਾ ਕੰਮ ਹੈ ਪਿੰਡ ਦੀਆਂ ਗਲੀਆਂ ਨਾਲੀਆਂ ਦੀ ਰਾਖੀ ਕਰਨਾ। ਔਰ ਪੁਲਿਸ ਪ੍ਰਸ਼ਾਸਨ ਕਹਿੰਦਾ ਤੁਸੀਂ ਪੰਚਾਇਤ ਹੱਥਾਂ 'ਚ ਕਾਨੂੰਨ ਲੈਂਦੀ ਹੈ। ਜੇ ਪੰਚਾਇਤ ਹੱਥਾਂ ਵਿੱਚ ਕਾਨੂੰਨ ਨਹੀਂ ਲਊਗੀ ਤੇ ਲੋਕ ਤੇ ਗਲੀਆਂ ਸਾਰੀਆਂ ਰੋਕ ਦੇਣਗੇ। ਗ੍ਰਾਮ ਪੰਚਾਇਤ ਆ, ਗ੍ਰਾਮ ਪੰਚਾਇਤ ਦੀ ਚੋਣ ਹੁੰਦੀ ਆ, ਗ੍ਰਾਮ ਪੰਚਾਇਤ ਮੌਜੂਦਾ ਉੱਥੋਂ ਦੀ ਪ੍ਰਬੰਧਕ ਆ ਔਰ ਗ੍ਰਾਮ ਪੰਚਾਇਤ ਦੀ ਜ਼ਿੰਮੇਵਾਰੀ ਜੇ ਕੋਈ ਬੰਦਾ ਅਨਲੀਗਲ ਕੰਮ ਕਰਦਾ ਤੇ ਉਹਨੂੰ ਰੋਕਣਾ ਵਾ। ਤੇ ਪੁਲਿਸ ਪ੍ਰਸ਼ਾਸਨ ਸਾਡੇ ਉੱਤੇ ਦਬਾਅ ਬਣਾਉਂਦਾ ਕਿ ਤੁਹਾਡੇ ਬੰਦੇ ਉੱਤੇ ਪਰਚਾ ਦੇਣਾ। ਸੋ ਸਾਨੂੰ ਇਸ ਕਰਕੇ ਅੱਜ ਜਿਹੜਾ ਇਹ ਜਨਤਕ ਰੋਹ ਦਾ ਪੁਲਿਸ ਨੂੰ ਸਾਹਮਣਾ ਕਰਨਾ ਪਿਆ ਵਾ ਔਰ ਪੁਲਿਸ ਪ੍ਰਸ਼ਾਸਨ ਹੁਣ ਭਰੋਸਾ ਦੇ ਰਿਹਾ ਕਿ ਅਸੀਂ ਨਹੀਂ ਕਰਦੇ, ਅਸੀਂ ਨਿਸ਼ਾਨਦੇਹੀ ਕਰਾ ਲਓ। ਉਸ ਮਾਸਟਰ ਪ੍ਰਦੀਪ ਸਿੰਘ ਉੱਤੇ ਜੋ ਵੀ ਨਿਸ਼ਾਨਦੇਹੀ ਦੇ ਵਿੱਚ ਆਊ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਹੈ ਕਿ ਹੋਏਗਾ ਮਸਲਾ ਹੱਲ?
ਸਰ ਨਾ ਹੋਵੇਗਾ ਤੇ ਫਿਰ ਅਸੀਂ ਇਸ ਤਰ੍ਹਾਂ ਬਹਿ ਜਾਂਗੇ, ਫਿਰ ਬਹਿ ਜਾਂਗੇ, ਕੋਈ ਗੱਲ ਨਹੀਂ, ਫਿਰ ਵੀ ਕੋਈ ਗੱਲ ਨਹੀਂ, ਫਿਰ ਵੀ ਅਸੀਂ ਅਸੀਂ ਉਡੀਕਾਂਗੇ। ਪੁਲਿਸ ਪ੍ਰਸ਼ਾਸਨ ਦੇ ਉੱਤੇ ਵਿਸ਼ਵਾਸ ਕਰਨਾ ਚਾਹੀਦਾ ਇੱਕ ਵਾਰੀ ਜਦੋਂ ਸਾਡੇ ਨਾਲ ਬਹਿ ਕੇ ਗੱਲ ਹੋ ਰਹੀ ਆ ਤੇ ਕੋਈ ਗੱਲ ਨਹੀਂ, ਅਜੇ ਤੇ ਟ੍ਰੇਲਰ ਆ, ਜੇ ਨਾ ਪੁਲਿਸ ਪ੍ਰਸ਼ਾਸਨ ਲੱਗੂ ਕਿਸੇ ਬੰਨੇ ਤੇ ਪੂਰੀ ਫਿਲਮ ਚੱਲੂਗੀ ਇੱਥੇ। ਜਿੰਨਾ ਚਿਰ ਪਰਚਾ ਨਾ ਹੋਊ ਓਨਾ ਚਿਰ ਉੱਠਣਗੇ ਨਹੀਂ ਇਹ ਲੋਕ।
ਤੇ ਚਲੋ ਮੈਂ ਤੁਹਾਡੇ ਕੋਲ ਅਹ, ਜਾਣਨਾ ਚਾਹੁੰਦਾ ਵੀ ਸਾਰੇ ਮੋਤਬਰ ਬੰਦੇ ਜੇ ਸਿਆਣੇ ਸਮਝ ਰੱਖਦੇ ਹੋ, ਅਫਸਰ ਵੀ ਸਮਝ ਰੱਖਦੇ ਆ ਜਿਹੜੇ ਮੌਜੂਦਾ ਹੁੰਦੇ ਆ, ਫਿਰ ਵੀ ਇਹ ਨੈਬ- ਨੌ- ਨੌਬਤ ਕਿਉਂ ਆਈ ਹੈ?
ਇਹ ਨੌਬਤ ਵੇਖੋ ਜੀ, ਇਹਦੇ ਅਹ, ਉਹ ਜਿਹੜਾ ਬੰਦਾ ਅੱਗੇ ਵਾ ਉਹ ਵੀ ਪੜਿਆ ਲਿਖਿਆ ਟੀਚਰ ਹੈਗਾ, ਐਮਏ ਬੀਐਡ ਹੈਗਾ ਉਹ। ਉਸ ਬੰਦੇ ਨੂੰ ਹਫਤਾ ਭਰ ਤੁਹਾਨੂੰ ਦੱਸਿਆ, ਚੰਗੇ ਭਲੇ ਪਿੰਡ ਦੇ ਸਿਆਣੇ ਬੰਦੇ ਅੱਠ ਅੱਠ ਦਸ ਦਸ ਬੰਦੇ ਦੋ ਦੋ ਘੰਟੇ ਉਹਦੇ ਘਰ ਖੱਪ ਖਪਾਈ ਕਰਦੇ ਰਹੇ। ਉਹ ਸਹੁਰੇ ਘਰ ਬੈਠਾ ਵਾ ਔਰ ਉਹਦਾ ਸਹੁਰਾ ਇਹ ਗੱਲ ਕਹਿੰਦਾ ਰਿਹਾ ਉਹਨੂੰ ਲਗਾਤਾਰ ਵੀ ਤੂੰ ਗਲਤ ਕਰ ਰਿਹਾ ਵਾ।
ਸਹੁਰਾ ਉਹਦਾ ਬਿਲਕੁਲ ਕਹਿੰਦਾ ਰਿਹਾ ਉਹਨੂੰ ਵੀ ਲੱਗ ਜਿਹੜਾ ਟਰਾਂਸਫਾਰਮਰ ਲੱਗਾ ਵਾ ਸੜਕ ਦੀ ਜਗ੍ਹਾ ਤੇ ਲੱਗਾ, ਸਾਡੀ ਜਗ੍ਹਾ ਤੇ ਨਿੱਜੀ ਤੇ ਨਹੀਂ ਲੱਗਾ, ਤੇ ਇਹ ਜਿਹੜੀ ਜਗ੍ਹਾ ਬਣਦੀ ਗਲਤ ਬਣਦੀ ਹੈ। ਪਰ ਉਹ ਬੰਦਾ ਬੇਜਿੱਦ ਹੀ ਵੀ ਮੈਂ ਪੰਚਾਇਤ ਨੂੰ ਲੱਤ ਹੇਠ ਦੀ ਕੱਢਣਾ ਵਾ। ਤੇ ਪੰਚਾਇਤ ਦੀ ਵੀ ਕੁਝ ਜ਼ਿੰਮੇਵਾਰੀ ਆ, ਜੇ ਨਾ ਪੰਚਾਇਤ ਹੋਊ, ਨਵੀਂ ਪੰਚਾਇਤ ਬਣ ਜੂਗੀ, ਫਿਰ ਉਹ ਆਪਣੀ ਜ਼ਿੰਮੇਵਾਰੀ ਸੰਭਾਲੂਗੀ। ਜਿੰਨਾ ਚਿਰ ਇਹ ਖਿਲਾਫ ਆ, ਇਲੈਕਸ਼ਨ ਨਹੀਂ ਹੋਈ, ਓਨਾ ਚਿਰ ਪੁਰਾਣੀ ਪੰਚਾਇਤ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਜਿਹੜੀਆਂ ਗਲੀਆਂ ਨੂੰ
ਸੋ ਨਵੀਂ ਪੰਚਾਇਤ ਵੀ ਚੁਣੀ ਜਾਏਗੀ ਤੇ ਤੁਹਾਡੇ ਪਿੰਡ ਦੇ ਵਿੱਚੋਂ ਹੀ ਸੱਜਣ ਮੋਹਤਬਰ ਚੁਣੇ ਜਾਣੇ ਆ ਤੇ ਗੁਰੂ ਗੁਰੂ ਘਰ ਦਾ ਜਿਹੜਾ ਰਸਤਾ ਆ ਉੱਤੇ ਤੇ ਉਹ ਵੀ ਪਹਿਰਾ ਦੇਣਗੇ ਜੇ ਨਵੇਂ ਆਉਂਦੇ ਆ ਤੇ।
ਹਾਂ, ਕੋਈ ਗੱਲ ਬਿਲਕੁਲ ਬਿਲਕੁਲ ਜੀ, ਅਸੀਂ ਤਾਂ ਕਹਿੰਦੇ ਵੀ ਜਿਹੜੀ ਵੀ ਨਵੀਂ ਪੰਚਾਇਤ ਬਣੇ, ਮੈਂ A B C D ਕੋਈ ਵੀ ਬਣੇ, ਉਹਦਾ ਫਰਜ਼ ਹੈਗਾ, ਜਿਹੜੀ ਵੀ ਪੰਚਾਇਤ ਚੁਣੀ ਜਾਂਦੀ ਉਹਦਾ ਫਰਜ਼ ਹੈ ਵੀ ਇਹ ਜਿਹੜੇ ਰਸਤੇ ਨੇਗੇ ਇਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਪੰਚਾਇਤ ਦੀ ਹੁੰਦੀ ਹੈ। ਬਿਲਕੁਲ ਅਸੀਂ ਚਾਹੁੰਦੇ।
ਸੋ ਸੋ ਅ, ਮੌਜੂਦਾ ਸਰਪੰਚ ਨੇ ਕਰਨੀ ਚਾਹੁੰਦੇ ਹੋ ਗੱਲ, ਤੁਸੀਂ ਕਰੋ, ਦੱਸੋ ਮਸਲਾ, ਬਾਕੀ ਵਿਸਤਾਰ ਚ ਦੱਸ ਦਿਓ ਹੋਰ ਜੋ ਇਹਨਾਂ ਭਾਈ ਸਾਹਿਬ ਹੁਣਾਂ ਬੋਲਿਆ ਉਹ ਤੋਂ ਇਲਾਵਾ ਜੇ ਕੋਈ ਗੱਲ ਕਰਨੀ।
ਦੇਖੋ ਜੀ, ਇਹ ਮੈਂ ਵੀ ਉਹਨਾਂ ਦੇ ਘਰ ਗਿਆ ਆ। ਉਹਨਾਂ ਦੇ ਘਰ ਜਾ ਕੇ ਅਸੀਂ ਉਹਨੂੰ ਆਖਿਆ ਕਿ ਤੂੰ ਇੱਥੇ ਨਜਾਇਜ਼ ਕਰਨ ਡਿਆ, ਤੇ ਮੰਨ ਕੇ ਸਾਡੇ ਨਾਲ ਦੋ ਦਿਨ ਅਸੀਂ ਜਾਂਦੇ ਰਹੇ, ਨਿਸ਼ਾਨਦਾਰੀ ਵੀ ਕੀਤੀ ਦੁਪਹਿਰੇ, ਪਰ ਉਹ ਆਪਣੀ ਜਿੱਦ ਤੇ ਅੜਿਆ ਰਿਹਾ ਵੀ ਮੈਂ ਇੱਥੇ ਕੰਧ ਕਰਨੀ ਕਰਨੀ। ਉਹਨੇ ਸਾਡੇ ਮੋਹਤਬਰਾਂ ਨੂੰ ਵੀ ਆਖਿਆ ਤਿੰਨਾਂ ਚੌਂ ਨੂੰ ਜਿਹੜੇ ਗਏ ਪਹਿਲੋਂ ਵੀ ਤੁਹਾਡਾ ਜਿੱਥੇ ਜ਼ੋਰ ਲੱਗਦਾ ਲਾ ਲਓ। ਹੁਣ ਜ਼ੋਰ ਲਾ ਕੇ ਵੇਖ ਲਿਆ, ਅਸੀਂ ਵੀ ਲਾਉਣ ਡਏ, ਉਹ ਵੀ ਲਾ ਕੇ ਵੇਖ ਲਏ। ਕੰਧ ਪਿਛਾਂਹ ਕਰਾ ਕੇ ਛੱਡਣੀ ਅਸੀਂ, ਜਿੰਨਾ ਚਿਰ ਸਾਡੇ 'ਚ ਜ਼ਰੂਰਤ ਹੈ। ਪੰਚਾਇਤ ਦੀ ਜ਼ਰੂਰਤ ਵੇਖ ਲਿਓ, ਨਿਸ਼ਾਨਦਾਰੀ ਹੋਊਗੀ, ਜਿੱਥੇ ਉਹਦੀ ਆਊਗੀ ਉੱਥੇ ਕਰਾਵਾਂਗੇ, ਨਾਲ ਪਰਚਾ ਵੀ ਕਰਾ ਕੇ ਉੱਠਾਂਗੇ। ਓਨਾ ਚਿਰ ਇਹ ਧਰਨਾ ਨਹੀਂ ਛੱਡਾਂਗੇ ਅਸੀਂ। ਸਾਨੂੰ ਬਾਅਦ ਚ ਵੀ ਲਾਉਣਾ ਪਿਆ ਤੇ ਬਾਅਦ ਚ ਵੀ ਲਾਵਾਂਗੇ।
ਤੇ ਜੋ ਪੰਚਾਇਤੀ ਜਗ੍ਹਾ ਬਣਦੀ ਉਹ ਲੈ ਕੇ ਪਿੱਛੇ ਹਟੋਗੇ?
ਪਿੱਛੇ ਲੈ ਕੇ ਹਟਾਂਗੇ, ਓਨਾ ਚਿਰ ਨਹੀਂ ਹਟਾਂਗੇ। ਸਵੇਰੇ ਇੱਕ ਦੋ ਦਿਨ
ਯਾਨੀ ਕਿ ਕਿਸੇ ਕਿਸੇ ਨੂੰ ਵੀ ਕਬਜ਼ਾ ਨਹੀਂ ਕਰਨ ਦਿਓਗੇ ਸਰਕਾਰੀ ਜ਼ਮੀਨ ਤੇ।
ਕਿਸੇ ਨੂੰ ਵੀ ਨਹੀਂ ਕਰਨ ਦਿਆਂਗੇ। ਮੱਲੂ ਨੰਗਲ ਚ ਕਿਸੇ ਨੂੰ ਵੀ ਨਹੀਂ ਕਰਨ ਦਿਆਂਗੇ। ਜਿਹੜਾ ਨਵਾਂ ਕੋਈ ਬੰਦਾ ਆਉਣ ਡਿਆ ਜਾਂ ਕੋਈ ਕਰੂਗਾ ਤੇ ਨਹੀਂ ਕਰਨ ਦਿਆਂਗੇ।
ਸੋ ਦੋਸਤੋ, ਥਾਣਾ ਰਾਜਾਸਾਂਸੀ ਮੌਜੂਦ ਆ। ਭਾਈ ਤੁਸੀਂ ਕੌਣ ਜੇ? ਤੁਸੀਂ ਵੀਡੀਓ ਬਣਾ ਰਹੇ ਨੇ ਹੈਂ?
ਸਪੈਸ਼ਲ ਬਣਾਉਂਦੇ ਜੀ। ਯੈਸ।
ਸਪੈਸ਼ਲ ਸਾਡੀ ਬਣੀ ਜਾਣੀ, ਉੱਥੋਂ ਦੇ ਦਿਆਂਗੇ ਤੁਹਾਨੂੰ, ਨਾਲੇ ਲਿੰਕ ਸ਼ੇਅਰ ਕਰਿਓ ਸਾਡਾ ਤੁਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸੋ ਦੋਸਤੋ, ਥਾਣਾ ਰਾਜਾਸਾਂਸੀ ਮੌਜੂਦ ਆ ਔਰ ਇੱਥੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਜਿਹੜੇ ਪ੍ਰਧਾਨ ਨੇ ਕੁਲਵੰਤ ਸਿੰਘ ਮੱਲੂ ਨੰਗਲ, ਬੇਅੰਤ ਸਿੰਘ ਅ, ਮੱਲੂ ਨੰਗਲ ਨੇ, ਸਰਪੰਚ ਸਾਹਿਬ ਨੇ ਔਰ ਭਰਾਤਰੀ ਜਥੇਬੰਦੀਆਂ ਦੇ ਸਾਰੇ ਆਗੂ ਮੌਜੂਦ ਨੇ। ਔਰ ਇਹਨਾਂ ਦਾ ਰੋਸ ਹੈ ਕਿ ਸਰਕਾਰੀ ਥਾਂ ਦੇ ਉੱਤੇ ਇੱਕ ਵਿਅਕਤੀ ਨੂੰ ਸਿਆਸੀ ਸ਼ਹਿ ਤੇ ਜਿਹੜਾ ਹੈ ਉਹ ਅ, ਕਬਜ਼ਾ ਕਰਵਾਇਆ ਜਾ ਰਿਹਾ ਔਰ ਉਲਟਾ ਪੁਲਿਸ ਪ੍ਰਸ਼ਾਸਨ ਨੂੰ ਉਹਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਪੰਚਾਇਤ ਦੇ ਉੱਤੇ ਕਾਰਵਾਈ ਕਰਨ ਦੀ ਜਿਹੜੀ ਆ ਉਹ ਗੱਲ ਕਰ ਰਹੀ ਹੈ। ਸੋ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਉਹ ਵੀ ਪੱਖ ਜਾਣਦੇ ਆ। ਅਸੀਂ ਇਸ ਵੇਲੇ ਥਾਣਾ ਰਾਜਾਸਾਂਸੀ ਮੌਜੂਦ ਹਾਂ। ਬਹੁਤ ਬਹੁਤ ਧੰਨਵਾਦ।
ਦੇਖੋ, ਜਿਹੜੀ ਚੌਦਾਂ ਜੂਨ ਦੋ ਹਜ਼ਾਰ ਚੌਵੀ ਮਿਤੀ ਨੂੰ ਗੱਲ ਹੋਈ ਹੈ, ਇਨਸੀਡੈਂਟ ਜਿਹੜਾ ਹੋਇਆ ਹੈ ਪਿੰਡ ਮੱਲੂ ਨੰਗਲ ਵਿਖੇ ਸ੍ਰੀ ਗੁਰੂ ਅਰਜਨ ਦੇਵ ਜੀ ਮਾਰਗ ਤੇ, ਜਿਹੜਾ ਇੱਕ ਪੰਚਾਇਤ ਵੱਲੋਂ ਜਿਹੜਾ ਦੱਸਿਆ ਗਿਆ ਕਿ ਕੰਧ ਢਾਹ ਦਿੱਤੀ ਗਈ ਹੈ। ਮੰਗਲ ਸਿੰਘ ਨੇ ਆਪਣੇ ਘਰ ਦੀ ਕੰਸਟਰਕਸ਼ਨ ਕੀਤੀ ਸੀ ਉੱਥੇ ਉੱਥੇ ਛੇ ਫੁੱਟ ਉੱਚੀ ਦੀਵਾਰ ਖੜੀ ਕੀਤੀ ਹੋਈ ਸੀ ਤੇ ਜਿੱਦਾਂ ਕਿ ਪੰਚਾਇਤ ਨੇ ਕਲੇਮ ਕੀਤਾ ਹੈ ਕਿ ਉਹ ਜਗ੍ਹਾ ਜਿਹੜੀ ਹੈ ਉਹ ਇੱਕ ਇਲੀਗਲ ਪੋਜੈਸ਼ਨ ਹੈ, ਉਸ ਦੀ ਕੰਧ ਢਾਹ ਦਿੱਤੀ ਗਈ ਹੈ ਤੇ ਇਸ ਗੱਲ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਇਹ ਗੱਲ ਸਾਹਮਣੇ ਜਦ ਸਾਡੇ ਆਊਗੀ, ਬੀਡੀਪੀਓ ਪਟਵਾਰੀ ਦੀ ਰਿਪੋਰਟ ਲਿੱਤੀ ਜਾਊਗੀ, ਇਹਨੂੰ ਪੂਰਾ ਮੈਟਰ ਨੂੰ ਵੈਰੀਫਾਈ ਕੀਤਾ ਜਾਊਗਾ। ਜੋ ਵੀ ਸਾਡੇ ਕੋਲ ਰਿਪੋਰਟ ਆਂਦੀ ਹੈ, ਜੋ ਵੀ ਅਸਲੀ ਓਨਰ ਹੈਗਾ ਉਸ ਜਗ੍ਹਾ ਦਾ, ਉਸ ਉਸ ਦੇ ਹਿਸਾਬ ਨਾਲ ਅਸੀਂ ਰਿਪੋਰਟ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਕੀਤੀ ਜਾਊਗੀ। Thank you.